ਸ਼ਰਾਬ ਪੀਂਦਾ ਹੈ ਤੇ ਗੱਡੀ ਚਲਾਉਂਦਾ ਹੈ, ਉਹਦਾ ਚਲਾਨ ਹੁੰਦਾ ਕਿ ਨਹੀਂ? ਚਲਾਨ ਹੁੰਦਾ ਕਿ ਨਹੀਂ? ਜੇ ਸ਼ਰਾਬ ਪੀ ਕੇ ਮੋਟਰਸਾਈਕਲ ਚਲਾਊਗਾ, ਪੁਲਿਸ ਵਾਲੇ ਕੀ ਕਰਨਗੇ? ਚਲਾਨ ਜਾਂ ਦੋ ਚਾਰ ਡਾਂਗਾਂ ਵੀ ਮਾਰਨਗੇ ਨਾ। ਜੇ ਟਰੈਕਟਰ ਤੇ ਸ਼ਰਾਬ ਪੀ ਕੇ ਕੋਈ ਜਾਊਗਾ, ਕੀ ਕਰਨਗੇ ਪੁਲਿਸ ਵਾਲੇ? ਗੱਡੀ ਇੰਪਾਊਂਡ ਕਰਨਗੇ। ਉਹ ਮੁੱਖ ਮੰਤਰੀ ਤਾਂ ਪੂਰੀ ਬੋਤਲ ਪੀ ਕੇ ਪੰਜਾਬ ਚਲਾਈ ਜਾਂਦਾ, ਤੁਸੀਂ ਉਹਨੂੰ ਰੋਕਦੇ ਨਹੀਂ ਹੈ? ਆਹ ਫੜ ਕੇ ਅੰਦਰ ਕਰਨਾ ਚਾਹੀਦਾ। ਦਾਰੂ ਪੀ ਕੇ ਦਰਬਾਰ ਸਾਹਿਬ ਚਲੇ ਜਾਂਦਾ, ਦਾਰੂ ਪੀ ਕੇ ਤਖਤ ਸਾਹਿਬ ਆਪਣੇ ਚਲਾ ਗਿਆ ਇੱਥੇ। ਤੇ ਕੱਲ ਪਰਸੋਂ ਦੇਖਣਾ ਸੀ ਇਹਨੂੰ, ਸ਼ਾਮ ਨੂੰ ਰਾਤ ਨੂੰ ਪ੍ਰੋਗਰਾਮ ਸੀ ਉਹਨੇ ਬਠਿੰਡੇ, ਦੇਖਿਆ ਸੀ ਤੁਸੀਂ? ਉਹ ਨੱਚਦਾ ਆ, ਫਿਰ ਬੋਤਲ ਉਹ ਚੜ੍ਹ ਗਈ, ਜ਼ਿਆਦੀ ਚੜ੍ਹ ਗਈ ਉਹਨੂੰ, ਉਹ ਬੋਤਲ ਪਾਣੀ ਦੀ ਆਪਣੇ ਸਿਰ 'ਚ ਹੀ ਡੋਲੀ ਜਾਏ। ਯਾਰ ਮੁੱਖ ਮੰਤਰੀ, ਯਾਰ ਸ਼ਰਮ ਆਉਂਦੀ ਹੈ ਕਹਿੰਦੇ ਮੁੱਖ ਹੈ ਯਾਰ ਕੀ। ਪਰ ਉਹਦੀ ਇੱਕੋ ਹੀ ਗਰੰਟੀ ਉਹਨੇ ਪੂਰੀ ਕੀਤੀ ਹੈ, ਇੱਕ ਗਰੰਟੀ ਦਿੱਤੀ ਉਹਨੇ। ਕੁਛ ਨੂੰ ਪਤਾ ਕੀ ਗਰੰਟੀ ਪੂਰੀ ਕੀਤੀ ਹੈ? 26 ਜਨਵਰੀ 'ਚ ਦਿੱਤੀ ਸੀ, ਨਹੀਂ 15 ਅਗਸਤ ਦਿੱਤੀ ਸੀ ਮੈਨੂੰ ਲੱਗਦਾ। ਕੀ ਦਿੱਤੀ ਸੀ ਗਰੰਟੀ? ਹੈ ਨਹੀਂ ਕਿਹਾ ਸੀ ਮੈਂ ਗਰੰਟੀ ਦੇਣਾ, ਮੈਂ ਬਾਪ ਬਣਨ ਵਾਲਾ ਹਾਂ। ਕੋਲੀ ਉਹੀ ਗਰੰਟੀ ਪੂਰੀ ਹੈ, ਹੋਰ ਕੋਈ ਨਹੀਂ ਹੋਈ। ਪਹਿਲੀ ਗੱਲ 26 ਜਨਵਰੀ 'ਚ ਲੋਕੀ ਆਪਣੇ ਆਜ਼ਾਦ ਆਪਣੇ ਦੇਸ਼ ਭਗਤਾਂ ਨੂੰ ਯਾਦ ਕਰਦੇ ਐ, ਉਹਨਾਂ ਦੀ ਗੱਲ ਕਰਦੇ, ਆਪਣੀ ਗੱਲ ਕਰੀ ਜਾਂਦਾ। ਜਿਹਦੇ ਇੱਕ ਪਰਿਵਾਰ ਦੇ ਨਹੀਂ ਉਹਨੂੰ ਚੰਗਾ, ਉਹਦੀ ਬੇਟੀ ਦੀ ਉਮਰ ਦੱਸਾਂ ਕਿੰਨੀ ਹੈ? 26 27 ਸਾਲ ਦੀ ਹੈ। ਪੁੱਛੋ ਕੀ ਕਹਿੰਦੀ ਆਪਣੇ ਬਾਪ ਕਿ ਮੈਂ ਆਪਣੇ ਇਹਨੂੰ ਬਾਪ ਨਹੀਂ ਮੰਨਦੀ। ਆਪ 55 ਸਾਲ ਦਾ ਹੈ, ਹੁਣ ਵਿਆਹ ਕਰਾ 25 ਸਾਲ ਵਾਲੀ ਦਾ। ਨਹੀਂ ਛੋਟੀ ਜਿਹੜੀ ਉਹਦੀ ਜਿੰਨੀ ਘਰ ਵਾਲੀ ਜਿੰਨੀ ਉਮਰ ਹੈ। ਆ ਕੋਈ ਕਰਤੂਤ ਹੈ? ਮਤਲਬ ਅੱਧੇ ਆਮ ਆਦਮੀ ਪਾਰਟੀ ਵਾਲਿਆਂ ਨੇ ਵਿਆਹ ਹੁਣ ਕਰਾਇਆ। ਤੁਸੀਂ ਦੇਖ ਲਓ ਐਮਐਲਏ ਨੇ ਇਹਨਾਂ ਨੂੰ ਕਿਹੜਾ ਰਿਸ਼ਤਾ ਕਰਦਾ ਸੀ, ਕੋਈ ਪੁੱਛਦਾ ਨਹੀਂ ਸੀ ਇਹਨਾਂ ਨੂੰ। ਇਹ ਬੁਰਾ ਹਾਲ ਕਰਤਾ ਪੰਜਾਬ ਦਾ। ਦੇਖੋ ਪੰਜਾਬ ਨੂੰ ਬਚਾ ਲਈਏ, ਨਹੀਂ ਤਾਂ ਬਹੁਤ ਬੁਰਾ ਹਾਲ ਹੋ ਜਾਣਾ ਹੈ। ਤੁਹਾਡੀ ਪਾਰਟੀ ਹੈ, ਮੈਂ ਪੁੱਛਣਾ ਚਾਹਣਾ ਹੈ, ਕਿਸੇ ਨੂੰ ਪਤਾ ਹੈ 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ? ਨੌਜਵਾਨਾਂ ਨੂੰ ਪਤਾ ਹੈ? ਨਹੀਂ, ਇੱਕ ਮਿੰਟ, ਨੌਜਵਾਨ ਦੱਸਣ 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ? ਦੇਖੋ ਕੀ ਪਤਾ, ਦੇਖ ਆਈ ਤਾਂ ਆਪਣੀ ਕਮੀ ਹੈ ਆਪਣੀ ਕੌਮ ਦੀ ਹੋ ਗਈ। 40 ਸਾਲ ਪਹਿਲੇ 1 ਜੂਨ ਨੂੰ ਕਾਂਗਰਸ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ।
ਆਹ 1 ਜੂਨ ਜਦੋਂ ਵੋਟਾਂ ਪੈਣੀਆਂ, ਯਾਦ ਕਰਨਾ, ਵੋਟਾਂ ਪਾਉਣ ਤੋਂ ਪਹਿਲੇ ਯਾਦ ਕਰ ਲਿਓ ਕਿ ਤੁਹਾਡੇ ਦਰਬਾਰ ਸਾਹਿਬ ਆਪਣੇ ਗੁਰੂ ਘਰ ਤੇ ਜਿੱਥੋਂ ਸਾਰਾ ਕੁਝ ਆਪਣੀ ਕੌਮ ਨੂੰ ਮਿਲਦਾ ਹੈ, ਉੱਥੇ ਟੈਂਕਾਂ ਤੋਂ ਆਪਣਾ ਬੰਦੂਕਾਂ ਨਾਲ ਹਮਲਾ ਕੀਤਾ ਸੀ 40 ਜੂਨ। ਤੇ ਜੇ ਫਿਰ ਵੀ ਵੋਟ ਪਾਵਾਂਗੇ, ਫਿਰ ਆਪਣਾ ਖੂਨ ਨਹੀਂ ਹੈ, ਪਤਾ ਨਹੀਂ ਕੀ ਚੀਜ਼ ਹੈ, ਪਾਣੀ ਹੋ ਗਿਆ।
Subscribe to One India channel and never miss an update.